ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ maninder sainivlogs ਤੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਮੀਜ਼ ਦੀ ਕਟਿੰਗ ਕਰਨਾ, ਠੀਕ ਹੈ ਜੀ, ਜਿਸ ਦਾ ਨਾਪ ਕੁਛ ਇਸ ਅਕੋਰਡਿੰਗ ਹੈ। ਆਪਣੇ ਕੋਲ ਲੰਬਾਈ ਹੈਗੀ ਹੈ 39 ਇੰਚ, ਠੀਕ ਹੈ ਜੀ। ਘੇਰਾ ਹੈਗਾ 19 ਇੰਚ, ਠੀਕ ਹੈ ਜੀ। ਛਾਤੀ 19 ਇੰਚ, ਕਮਰ17 ਇੰਚ, ਹਿਪ 20 ਇੰਚ, ਠੀਕ ਹੈ ਜੀ। ਤਾਂ ਅਸੀਂ ਤੁਹਾਨੂੰ ਦੱਸਦੇ ਹਾਂ ਜੀ ਅੱਗੇ ਕਮੀਜ਼ ਦੀ ਕਟਿੰਗ ਕਰਨਾ ਜੀ। ਮੈਂ ਦੋਨੋਂ ਪੱਲੇ ਉਤਾਰੇ ਹੋਏ ਆ ਜੀ। ਜਿਵੇਂ ਕਿ ਆਪਣੇ ਕੋਲ 19 ਇੰਚ ਘੇਰਾ ਸੀ, ਅਸੀਂ 19 ਇੰਚ ਦੇ ਵਿੱਚ 2 ਇੰਚ ਦਾ ਮਾਰਜਨ ਹੋਰ ਰੱਖ ਕੇ ਪੱਲਾ ਕਟਿੰਗ ਕਰ ਲਿਆ, ਠੀਕ ਹੈ ਜੀ। 19 ਦਾ ਹਾਫ ਆ ਗਿਆ 9.5 ਇੰਚ ਜੀ, ਠੀਕ ਹੈ ਜੀ। ਉਸ ਦੇ ਵਿੱਚ ਅਸੀਂ 2 ਇੰਚ ਹੋਰ ਐਡ ਕਰ ਲਏ ਆ, ਆਪਣੇ ਕੋਲ ਹੋ ਗਿਆ ਜੀ 11.5 ਇੰਚ ਜੀ, ਠੀਕ ਹੈ ਜੀ। ਉਸ ਹਿਸਾਬ ਨਾਲ ਅਸੀਂ ਕਟਿੰਗ ਕਰਾਂਗੇ ਜੀ। ਆ ਲਓ ਜੀ, ਕਮੀਜ਼ ਨੂੰ ਬਿਲਕੁਲ ਕੱਪੜੇ ਦੇ ਉੱਪਰ ਕੱਪੜਾ ਅਸੀਂ ਰੱਖ ਲੈਣਾ। ਬੰਦ ਹਿੱਸਾ ਮੇਰੀ ਸਾਈਡ ਹੈ ਜੀ, ਖੁੱਲ੍ਹਾ ਇਸ ਸਾਈਡ ਤੇ ਆ ਗਿਆ ਜੀ, ਠੀਕ ਹੈ ਜੀ। ਕਮੀਜ਼ ਦੀ ਲੰਬਾਈ ਹੈਗੀ ਆਪਣੇ ਕੋਲ 39 ਇੰਚ ਜੀ, ਠੀਕ ਹੈ ਜੀ। ਤੇ ਇਸ ਦੇ ਵਿੱਚ ਅਸੀਂ 3.5 ਇੰਚ ਐਕਸਟਰਾ ਕੱਪੜਾ ਰੱਖ ਲਿਆ ਜੀ, ਠੀਕ ਹੈ ਜੀ। ਅਸੀਂ ਅੱਧਾ ਇੰਚ ਕੱਪੜਾ ਜਿਹੜਾ ਫਰੰਟ ਵਾਲਾ ਹਿੱਸਾ ਹੈ, ਫਰੰਟ ਵਾਲਾ ਪੱਲਾ ਹੈ, ਉਹਨੂੰ ਅਸੀਂ ਡਾਊਨ ਰੱਖਾਂਗੇ। ਇਸ ਦੇ ਨਾਲ ਆਪਣਾ ਜਿਹੜਾ ਗਲਾ ਹੈ ਨਾ, ਉਹ ਕਦੇ ਵੀ ਪਿੱਛੇ ਨੂੰ ਨਹੀਂ ਜਾਂਦਾ। ਮੋਸਟਲੀ ਲੇਡੀਜ਼ ਦੀ ਪ੍ਰੋਬਲਮ ਹੁੰਦੀ ਹੈ ਕਿ ਗਲ ਸਾਡਾ ਪਿੱਛੇ ਨੂੰ ਡਿੱਗੀ ਜਾਂਦਾ, ਤੇ ਜੇ ਅਸੀਂ ਫਰੰਟ 'ਚ ਐਵੇਂ ਡਾਊਨ ਰੱਖਾਂਗੇ ਪਹਿਲਾਂ ਹੀ ਪੱਲੇ ਨੂੰ, ਤਾਂ ਆਪਣਾ ਪੱਲਾ ਕਦੇ ਵੀ ਨਹੀਂ ਪਿੱਛੇ ਨੂੰ ਨਹੀਂ ਜਾਊਗਾ, ਠੀਕ ਹੈ ਜੀ। ਤੀਰੇ ਦਾ ਨਿਸ਼ਾਨ ਲਗਾਵਾਂਗੇ ਅਸੀਂ 5.75 ਇੰਚ ਤੇ, ਠੀਕ ਹੈ ਜੀ। ਤੇ 6.5 ਇੰਚ ਅਸੀਂ ਡਾਊਨ ਲਗਾਵਾਂਗੇ, ਠੀਕ ਹੈ ਜੀ, ਕਿਉਂਕਿ ਆਪਣਾ ਪਿੱਛੇ ਵਾਲਾ ਇਹੀ 7 ਇੰਚ ਦਾ ਬਣ ਜਾਣਾ ਹੈ, ਠੀਕ ਹੈ ਜੀ। ਬਾਕਸ ਆਪਾਂ ਨੇ ਤਿਆਰ ਕਰ ਲਿਆ ਜੀ ਇੱਕ, ਠੀਕ ਹੈ ਜੀ। ਆਪਣੇ ਕੋਲ ਛਾਤੀ ਦਾ ਨਿਸ਼ਾਨ ਹੈਗਾ ਸੀ ਜੀ 19 ਇੰਚ ਤੇ, ਠੀਕ ਹੈ ਜੀ। 19 ਇੰਚ ਦਾ ਹਾਫ ਆ ਗਿਆ ਜੀ ਆਪਣੇ ਕੋਲ 9.5 ਇੰਚ। ਆ ਲਓ ਜੀ, ਠੀਕ ਹੈ ਜੀ। 9.5 ਇੰਚ ਤੇ ਅਸੀਂ ਨਿਸ਼ਾਨ ਲਗਾਤਾ ਹੈ ਜੀ। ਹਾਂਜੀ, ਅਸੀਂ 1.5 ਇੰਚ ਦਾ ਨਿਸ਼ਾਨ ਇੱਥੇ ਲਗਾਵਾਂਗੇ ਤੇ 1.5 ਇੰਚ ਦਾ ਉੱਪਰ ਨੂੰ, ਠੀਕ ਹੈ ਜੀ। ਆਪਣਾ ਆਹ ਚੀਜ਼ ਬਣ ਗਈ ਹੈ, ਆਹ ਨਿਸ਼ਾਨ ਲੱਗ ਗਿਆ, ਠੀਕ ਹੈ ਜੀ। ਇੱਥੋਂ ਅਸੀਂ ਫਰੰਟ ਕੱਟ ਦਾ ਨਿਸ਼ਾਨ ਲਗਾ ਦਾਂਗੇ ਬਸ। ਇਹ ਦੋਨੋਂ ਬਾਕਸ, ਇਹਨਾਂ ਦੋਨੋਂ ਨਿਸ਼ਾਨਾਂ ਨੂੰ ਆਪਸ 'ਚ ਮਿਲਾ ਕੇ ਬਸ ਇੱਥੇ ਹੀ ਅਸੀਂ ਰਾਊਂਡ ਦੇਣਾ ਹੁੰਦਾ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਜਿੱਥੇ ਅਸੀਂ ਛਾਤੀ ਦਾ ਨਿਸ਼ਾਨ ਲਗਾ ਕੇ ਛੱਡਿਆ ਜੀ, ਉਸ ਨੂੰ ਅਸੀਂ ਇਸ ਹਿਸਾਬ ਨਾਲ ਮਿਲਾ ਦੇਣਾ। ਛਾਤੀ ਦੇ ਨਿਸ਼ਾਨ ਤੋਂ ਅਸੀਂ ਉੱਤੇ ਤੱਕ ਲਿਆ ਕੇ ਮਿਲਾ ਦੇਣਾ ਤੇ ਇਸ ਨੂੰ ਠੀਕ ਹੈ ਜੀ। ਹਲਕੇ ਹਲਕੇ ਹੱਥਾਂ ਨਾਲ ਹਲਕੀ ਹਲਕੀ ਜਿਹੀ ਬਸ ਕਾਟ ਪਾਉਣੀ ਹੈ। ਠੀਕ ਹੈ ਜੀ। ਇਹ ਕਾਟ ਹੈ ਜੀ ਤੇ ਇਹ ਵਾਲੀ ਕਾਟ। ਠੀਕ ਹੈ ਜੀ। ਹਾਂਜੀ, ਅੱਗੇ ਅਸੀਂ ਕਮਰ ਦਾ ਨਿਸ਼ਾਨ ਲਗਾਵਾਂਗੇ ਛਾਤੀ ਦੇ ਨਿਸ਼ਾਨ ਤੋਂ। ਛਾਤੀ ਦੇ ਨਿਸ਼ਾਨ ਤੋਂ ਅਸੀਂ 6.5 ਇੰਚ ਦੇ ਨਿਸ਼ਾਨ ਲਗਾਵਾਂਗੇ ਜੀ। ਠੀਕ ਹੈ ਜੀ। ਤੇ ਆਪਣੇ ਕੋਲ ਕਮਰ ਦਾ ਨਿਸ਼ਾਨ ਹੈਗਾ 17 ਇੰਚ, 17 ਇੰਚ ਦਾ ਹਾਫ ਆ ਗਿਆ ਜੀ ਆਪਣੇ ਕੋਲ 8.5 ਇੰਚ। ਤੇ ਅਸੀਂ ਪਲੇਟਸ ਪਾਉਣੀਆਂ ਇਹਦੇ ਵਿੱਚ। ਠੀਕ ਹੈ ਜੀ। ਪਲੇਟਸ ਦੇ ਲਈ ਅਸੀਂ 1 ਇੰਚ ਵਧਾ ਕੇ ਰੱਖਾਂਗੇ, ਕਿਉਂਕਿ ਦੋਨੋਂ ਸਾਈਡ ਤੇ ਪਲੇਟਸ ਨੇ ਅੱਧਾ ਅੱਧਾ ਇੰਚ ਦਾ ਕੱਪੜਾ ਸਿਲਾਈ ਦੇ ਵਿੱਚ ਲੈ ਲੈਣਾ ਹੁੰਦਾ। ਠੀਕ ਹੈ ਜੀ। ਇਸੇ ਤਰ੍ਹਾਂ ਅਸੀਂ ਥੋੜ੍ਹਾ ਜਿਹਾ ਉੱਤੋਂ ਵੀ ਵਧਾਵਾਂਗੇ, ਕਿਉਂਕਿ ਪਲੇਟਾਂ ਅਸੀਂ ਸਾਰੀਆਂ ਪਾਉਣੀਆਂ ਹੈ। ਠੀਕ ਹੈ ਜੀ। ਸਾਰੀਆਂ ਮੀਨਸ ਜਿਹੜੀਆਂ ਸਾਈਡਾਂ ਤੇ ਵੀ ਆ ਜਾਂਦੀਆਂ। ਇੱਥੋਂ ਅਸੀਂ ਛਾਤੀ ਦੇ ਕੋਲ ਤੋਂ ਹੀ ਅਸੀਂ ਹਿੱਪ ਦਾ ਨਿਸ਼ਾਨ ਲਗਾਵਾਂਗੇ 15 ਇੰਚ ਤੋਂ ਜੀ। ਠੀਕ ਹੈ ਜੀ। ਹਿੱਪ ਆ ਗਈ ਜੀ ਆਪਣੀ 10 ਇੰਚ ਤੇ ਜੀ। ਠੀਕ ਹੈ ਜੀ। ਆਪਣੇ ਕੋਲ ਨਿਸ਼ਾਨ ਲੱਗ ਗਿਆ ਜੀ। ਪਲੇਟਸ ਦੇ ਨਿਸ਼ਾਨ ਦੱਸੂੰਗੀ ਜੀ ਮੈਂ। ਠੀਕ ਹੈ ਜੀ। ਪਲੇਟਸ ਦੇ ਨਿਸ਼ਾਨ ਅਸੀਂ ਲਗਾਵਾਂਗੇ ਜੀ 11 ਇੰਚ ਤੋਂ, 10.5 ਇੰਚ ਆਪਣੇ ਕੋਲ ਤਿਆਰ ਹੈ ਜੀ ਨਾ। ਨੋਰਮਲ ਜੇ ਸਰੀਰ ਦੀ ਇਹ ਨਾਪ ਹੈ ਜੀ ਆਪਣੇ ਕੋਲ, ਤਾਂ ਆਪਾਂ ਨੇ ਛਾਤੀ 10.5 ਇੰਚ ਤੇ ਪਲੇਟਸ ਦੇ ਨਿਸ਼ਾਨ ਬਿਲਕੁਲ ਸਹੀ ਰਹਿਣਗੇ ਜੀ। ਠੀਕ ਹੈ ਜੀ। 7.5 ਇੰਚ ਅਸੀਂ ਲੰਬੀ ਪਲੇਟ ਕਰਾਂਗੇ। ਗੈਪ ਆਪਣੇ ਕੋਲ ਕਿੰਨਾ ਹੈ ਜੀ? 3.5 ਇੰਚ ਦਾ। ਠੀਕ ਹੈ ਜੀ। 3.5 ਇੰਚ ਦਾ ਅਸੀਂ ਗੈਪ ਕਰਤਾ ਹੈ ਜੀ। ਆ ਲਓ ਜੀ, ਇਹ ਆਪਣਾ ਇਸ ਨੂੰ ਅਸੀਂ ਬਿਲਕੁਲ ਸਾਹਮਣੇ ਕਰਕੇ ਮਿਲਾ ਦਾਂਗੇ ਸਿੱਧਾ ਕਰਕੇ। ਠੀਕ ਹੈ ਜੀ। ਇਹ ਨਿਸ਼ਾਨ ਲੱਗ ਗਏ ਨੇ ਜੀ। ਹੁਣ 2-2 ਇੰਚ ਦਾ ਗੈਪ ਰੱਖਾਂਗੇ। ਵੈਸੇ ਅਸੀਂ ਨਾਰਮਲ ਜਿਹਾ ਇਹਨੂੰ 1.5 ਇੰਚ ਦਾ ਨਿਸ਼ਾਨ ਵੀ ਲਗਾ ਸਕਦੇ ਹਾਂ, ਮੈਂ 1.5 ਤੇ ਲਗਾ ਰਹੀ ਹਾਂ ਜੀ। ਇਹ ਜਿਹੜੇ ਤਿੰਨੋਂ ਨਿਸ਼ਾਨ ਲੱਗਣੇ ਹੁੰਦੇ, ਇਹ ਬਰਾਬਰ ਦਾ ਗੈਪ ਹੁੰਦਾ ਹੈ ਜੀ। ਠੀਕ ਹੈ ਜੀ। ਆ ਲਓ ਜੀ, ਆ ਦੇਖੋ ਨਿਸ਼ਾਨ ਤੋਂ ਇੱਥੇ ਤੱਕ 1.5 ਇੰਚ ਦਾ ਨਿਸ਼ਾਨ, ਇੱਥੇ ਵੀ 1.5 ਇੰਚ ਦਾ ਨਿਸ਼ਾਨ। ਠੀਕ ਹੈ ਜੀ। ਹੁਣ ਇਹਨਾਂ ਨੂੰ ਮਿਲਾਉਣਾ ਕਿਵੇਂ ਹੈ ਜੀ? ਆ ਦੇਖੋ, ਆ ਜਿੱਥੋਂ ਆਪਣਾ ਕਮਰ ਦਾ ਨਿਸ਼ਾਨ ਲਗਾਇਆ ਸੀ, ਕਮਰ ਦੇ ਨਿਸ਼ਾਨ ਦੇ ਨਾਲ ਅਸੀਂ ਇਸ ਤਰ੍ਹਾਂ ਅਸੀਂ ਮਿਲਾ ਦੇਣਾ ਹੈ ਜੀ। ਠੀਕ ਹੈ ਜੀ। ਤੇ ਇਹਨੂੰ ਅਸੀਂ ਬਿਲਕੁਲ ਇੱਥੋਂ ਮਿਲਾਉਣਾ ਹੈ ਬਾਕਸ ਵਿੱਚੋਂ। ਠੀਕ ਹੈ ਜੀ। ਆ ਲਓ ਜੀ, ਆਪਣੀ ਪਲੇਟ ਇਸ ਹਿਸਾਬ ਨਾਲ ਲੱਗ ਗਈ ਹੈ ਜੀ। ਹੁਣ ਅਸੀਂ ਬੈਕ ਪੱਲੇ ਤੇ ਵੀ ਲਗਾਉਣੇ ਆ ਜੀ ਪਲੇਟਾਂ ਦੇ ਨਿਸ਼ਾਨ। ਆਪਾਂ ਨੇ ਸੂਈ 'ਚ ਧਾਗਾ ਪਾ ਲੈਣਾ, ਪਿੱਛੇ ਕੋਈ ਗੱਠ ਨਹੀਂ ਜੀ ਲਗਾਉਣੀ, ਸਿੰਪਲ ਧਾਗਾ ਐਵੇਂ ਹੀ ਰੱਖਣਾ ਸੀ। ਠੀਕ ਹੈ ਜੀ।
ਠੀਕ ਹੈ ਜੀ। ਆ ਲਓ ਜੀ, ਇੱਥੋਂ ਅਸੀਂ ਬਿਲਕੁਲ ਸਿੱਧੀ ਸੂਈ ਰੱਖ ਕੇ ਬੈਕ ਪੱਲੇ ਤੇ ਨਿਸ਼ਾਨ ਲੈ ਕੇ ਸੂਈ ਕੱਢਣੀ ਹੈ ਜੀ। ਆ ਲਓ ਜੀ, ਠੀਕ ਹੈ। ਅੱਧਾ ਧਾਗਾ ਅਸੀਂ ਇਸ ਸਾਈਡ ਤੇ ਰੱਖਣਾ ਫਰੰਟ ਪੱਲੇ ਤੇ, ਤੇ ਅੱਧਾ ਆਪਣਾ ਬੈਕ ਸਾਈਡ ਤੇ ਆ ਜਾਣਾ। ਪੱਲੇ ਨੂੰ ਇਸ ਤਰ੍ਹਾਂ ਖੋਲ ਲਓ, ਦੋਨੋਂ ਪੱਲੇ ਨੂੰ ਸਾਈਡਾਂ ਤੇ ਕਰ ਲਓ। ਆਹ ਦੇਖੋ ਜੀ, ਜ਼ੂਮ ਕਰਕੇ ਤੁਹਾਨੂੰ ਦਿਖਾਉਂਦੀ ਹਾਂ ਜੀ ਮੈਂ। ਆਹ ਦੇਖੋ ਜੀ, ਆਹ ਧਾਗਾ ਦਿਖਦਾ ਪਿਆ ਜਾਂਦਾ ਤੁਹਾਨੂੰ। ਇੱਥੇ ਜਿੱਥੋਂ ਜਿੱਥੋਂ ਆਪਣਾ ਧਾਗਾ ਨਿਕਲੇ, ਇੱਥੇ ਇੱਥੇ ਅਸੀਂ ਨਿਸ਼ਾਨ ਲਗਾ ਦੇਣੇ ਆ ਜੀ। ਠੀਕ ਹੈ ਜੀ, ਕ੍ਰੋਸ ਨਿਸ਼ਾਨ ਲਗਾ ਲਓ। ਠੀਕ ਹੈ ਜੀ, ਸੇਮ ਇਸ ਸਾਈਡ ਤੇ ਆਪਣੀ ਸੂਈ ਬਾਹਰ ਕੱਢ ਲਓ ਜੀ ਆਪਣੀ। ਠੀਕ ਹੈ ਜੀ, ਸੇਮ ਇਸੇ ਤਰ੍ਹਾਂ ਨੀਚੇ ਵਾਲੀ ਸਾਈਡ ਤੇ ਅਸੀਂ ਨਿਸ਼ਾਨ ਲਗਾਵਾਂਗੇ ਜੀ। ਆ ਦੇਖੋ ਜੀ, ਆ ਲਓ ਜੀ, ਸੇਮ ਇਸੇ ਤਰ੍ਹਾਂ ਅਸੀਂ, ਠੀਕ ਹੈ ਜੀ, ਸੇਮ ਉਸੇ ਤਰ੍ਹਾਂ ਅਸੀਂ ਧਾਗਾ ਇਸ ਸਾਈਡ ਤੇ ਵੀ ਕੱਟ ਲਿਆ, ਇਸ ਸਾਈਡ ਤੇ ਕੱਟ ਲਿਆ। ਪੱਲਿਆਂ ਨੂੰ ਖੋਲ ਲਓ, ਕ੍ਰੋਸ ਦੇ ਨਿਸ਼ਾਨ ਲਗਾ ਲਓ। ਠੀਕ ਹੈ, ਨਿਸ਼ਾਨ ਬਿਲਕੁਲ ਬਰਾਬਰ ਲੱਗਣਗੇ ਤੁਹਾਡੇ, ਕੋਈ ਨਿਸ਼ਾਨ ਅੱਗੇ ਪਿੱਛੇ ਨਹੀਂ ਜੀ ਤੁਹਾਡਾ ਹੋਊਗਾ ਜੀ। ਠੀਕ ਹੈ ਜੀ, ਸਕੇਲ ਦੀ ਹੈਲਪ ਨਾਲ ਤੁਸੀਂ ਨਿਸ਼ਾਨਾਂ ਨੂੰ ਆਪਸ 'ਚ ਮਿਲਾ ਲਓ। ਠੀਕ ਹੈ ਜੀ, ਆਹ ਦੇਖੋ ਜੀ, ਜਿੱਥੇ ਜਿੱਥੇ ਆਪਣੇ ਨਿਸ਼ਾਨ ਲਗਾਏ ਨੇ ਅਸੀਂ, ਉੱਥੇ ਉੱਥੇ ਅਸੀਂ ਸਕੇਲ ਦੀ ਹੈਲਪ ਨਾਲ ਸਟ੍ਰੇਟ ਲਾਈਨਾਂ ਡਰਾ ਕਰ ਲਈਆਂ ਹੈ। ਹਾਂਜੀ, ਆਹ ਦੇਖੋ ਜੀ, ਸਾਰੀਆਂ ਪਲੇਟਸ ਦੇ ਅਸੀਂ ਨਿਸ਼ਾਨ ਲਗਾ ਲਏ ਹੋਏ ਨੇ ਜੀ। ਠੀਕ ਹੈ ਜੀ, ਹੁਣ ਅਸੀਂ ਤੁਹਾਨੂੰ ਕਟਿੰਗ ਕਰਨੀ ਦੱਸਾਂਗੇ। ਸਭ ਤੋਂ ਪਹਿਲਾਂ ਜੀ ਆ ਲਓ ਜੀ, ਸਭ ਤੋਂ ਪਹਿਲਾਂ ਅਸੀਂ ਬੈਕ ਪੱਲੇ ਦੀ ਕਟਿੰਗ ਕਰਾਂਗੇ। ਠੀਕ ਹੈ ਜੀ, ਬੈਕ ਕੱਟ ਮੋਢੇ ਦੀ। ਇਸ ਤਰ੍ਹਾਂ ਤੁਸੀਂ ਨਿਸ਼ਾਨ ਲਗਾ ਕੇ ਸਟਿਚਿੰਗ ਕਰੋਗੇ, ਬਿਲਕੁਲ ਪਰਫੈਕਟ ਫਿਟਿੰਗ ਆਊਗੀ ਜੀ। ਠੀਕ ਹੈ ਜੀ, ਆ ਲਓ ਜੀ, ਫਰੰਟ ਵਾਲਾ ਪੱਲਾ ਚੱਕ ਕੇ ਇੱਕ ਵਾਰੀ ਫਰੰਟ ਕਾਟ ਪਾ ਲੈਣੀ ਅਸੀਂ। ਠੀਕ ਹੈ ਜੀ, ਇਹ ਆਪਣੇ ਨਿਸ਼ਾਨ ਲੱਗ ਗਏ ਨੇ ਜੀ। ਆ ਦੇਖੋ ਜੀ ਤੁਸੀਂ। ਹੁਣ ਅਸੀਂ ਤੁਹਾਨੂੰ ਦੱਸਾਂਗੇ ਬੈਕ। ਠੀਕ ਹੈ ਜੀ, ਬੈਕ ਗਲ ਦੀ ਕਟਿੰਗ ਕਰਨੀ। ਇਹਨਾਂ ਦਾ ਅਸੀਂ ਬੈਕ ਗਲ ਰੱਖਾਂਗੇ 2.25 ਇੰਚ ਤੇ। ਠੀਕ ਹੈ ਜੀ, ਤੇ ਗਲੇ ਦੀ ਜਿਹੜੀ ਲੰਬਾਈ ਹੈ ਜੀ, ਉਹ ਹੈਗੀ ਹੈ ਜੀ 5 ਇੰਚ ਜੀ। ਠੀਕ ਹੈ ਜੀ, ਅਸੀਂ 5.5 ਤੋਂ ਅਸੀਂ ਨਿਸ਼ਾਨ ਲਗਾਵਾਂਗੇ, ਹਲਕੀ ਹਲਕੀ ਰਾਊਂਡ ਸ਼ੇਪ ਦੇ ਦਾਂਗੇ। ਠੀਕ ਹੈ ਜੀ, ਹਾਂਜੀ, ਬਸ ਇਸ ਹਿਸਾਬ ਨਾਲ ਅਸੀਂ ਕਟਿੰਗ ਕਰ ਦੇਣੀ ਹੈ ਜੀ।
ਠੀਕ ਹੈ ਜੀ, ਇਹ ਆਪਣੀ ਕਟਿੰਗ ਹੋ ਗਈ ਹੈ ਜੀ। ਹੁਣ ਤੁਹਾਨੂੰ ਅਸੀਂ ਬਾਜੂ ਦੀ ਕਟਿੰਗ ਦੱਸਦੇ ਹਾਂ ਜੀ। ਠੀਕ ਹੈ ਜੀ, ਜਿਹੜੇ ਆ ਨਿਸ਼ਾਨ ਲਗਾਏ ਨੇ ਨਾ ਅਸੀਂ ਪਲੇਟਸ ਤੇ ਜੀ, ਇਹਨਾਂ ਨੂੰ ਅਸੀਂ ਇੱਕ ਹਲਕਾ ਹਲਕਾ ਕੱਟ ਲਗਾ ਲੈਣਾ ਤਾਂ ਕਿ ਅਸੀਂ ਆਪਣੀਆਂ ਪਲੇਟਸ ਬਿਲਕੁਲ ਸਹੀ ਪੈਣ ਜੀ। ਠੀਕ ਹੈ, ਤੇ ਫਿਟਿੰਗ ਦਾ ਨਿਸ਼ਾਨ ਲਗਾਉਣ 'ਚ ਸਾਨੂੰ ਕੋਈ ਪ੍ਰੋਬਲਮ ਨਾ ਆਵੇ ਜੀ। ਇਹਨਾਂ ਦੋਨਾਂ ਨਿਸ਼ਾਨਾਂ ਨੂੰ ਆਪਸ 'ਚ ਮਿਲਾ ਕੇ ਅਸੀਂ ਫਿਟਿੰਗ ਦਾ ਨਿਸ਼ਾਨ ਲਗਾਵਾਂਗੇ ਜੀ। ਠੀਕ ਹੈ ਜੀ, ਇਹਦਾ ਹਲਕੇ ਹਲਕੇ ਕੱਟਸ ਲਗਾ ਲਓ। ਠੀਕ ਹੈ ਜੀ, ਇਹ ਹੋ ਗਿਆ ਜੀ। ਅੱਗੇ ਅਸੀਂ ਤੁਹਾਨੂੰ ਦੱਸਾਂਗੇ ਬਾਜੂ ਦੀ ਕਟਿੰਗ ਕਰਨਾ ਜੀ। ਹਾਂਜੀ, ਇਹ ਆਪਣੇ ਕੋਲ ਕੱਪੜਾ ਬਚਿਆ ਹੋਇਆ ਜੀ। ਪਹਿਲੇ ਅਸੀਂ ਕੱਪੜੇ ਨੂੰ ਬਿਲਕੁਲ ਸਿੱਧਾ ਕਰ ਲੈਣਾ ਹੈ ਜੀ। ਠੀਕ ਹੈ ਜੀ, ਬਾਜੂ ਦੀ ਆਪਣੇ ਕੋਲ ਲੰਬਾਈ ਹੈਗੀ ਹੈ ਜੀ 15 ਇੰਚ ਜੀ। ਠੀਕ ਹੈ ਜੀ, ਆ ਲਓ ਜੀ, ਆ ਦੇਖੋ ਜੀ, ਆਹ ਕੰਨੀ ਹੈ ਜੀ। ਠੀਕ ਹੈ ਜੀ, ਆਹ ਕੰਨੀ ਹੈ ਜੀ। ਕੱਪੜੇ ਨੂੰ ਅਸੀਂ ਡਬਲ ਫੋਲਡ ਕਰ ਲਿਆ ਜੀ। ਆ ਦੇਖੋ ਜੀ। ਠੀਕ ਹੈ ਜੀ, ਇਸ ਤਰ੍ਹਾਂ ਅਸੀਂ ਵਿਛਾ ਕੇ, ਠੀਕ ਹੈ ਜੀ, ਇਸ ਹਿਸਾਬ ਨਾਲ ਅਸੀਂ ਨਿਸ਼ਾਨ ਲਗਾਉਣੇ ਆ। ਆ ਲਓ ਜੀ, ਬਾਜੂ ਇਹਨਾਂ ਦੀ ਹੈਗੀ ਹੈ 15 ਇੰਚ ਤਿਆਰ ਜੀ। ਠੀਕ ਹੈ ਜੀ, 2 ਇੰਚ ਅਸੀਂ ਐਕਸਟਰਾ ਮਾਰਜਨ ਲਵਾਂਗੇ ਜੀ। ਠੀਕ ਹੈ ਜੀ, ਹਾਂਜੀ, ਆ ਦੇਖੋ ਜੀ, ਹੁਣ ਤੁਹਾਨੂੰ ਬਾਜੂ ਦੀ ਕਟਿੰਗ ਦੱਸਦੀ। ਬੰਦ ਵਾਲਾ ਹਿੱਸਾ ਮੇਰੀ ਸਾਈਡ ਤੇ ਹੈ, ਖੁੱਲਾ ਹਿੱਸਾ ਇਸ ਸਾਈਡ ਤੇ ਆ ਗਿਆ। ਠੀਕ ਹੈ ਜੀ, ਇੱਥੋਂ ਅਸੀਂ ਲਗਾਵਾਂਗੇ ਜੀ 2.5 ਇੰਚ ਦਾ ਨਿਸ਼ਾਨ। ਆਪਣੇ ਕੋਲ ਮੋਢਾ ਹੈਗਾ ਜੀ 9.5 ਇੰਚ ਤਿਆਰ। ਠੀਕ ਹੈ ਜੀ, ਆ ਦੇਖੋ, ਠੀਕ ਹੈ, 9.75 ਹੈ ਜੀ ਇਸ ਟਾਈਮ ਮੇਰੇ ਕੋਲ ਕੱਪੜਾ ਪਿਆ, ਬਹੁਤ ਹੈ ਜੀ ਮੇਰੇ ਕੋਲ। ਠੀਕ ਹੈ ਜੀ, ਤੇ ਨੀਚੇ ਡਾਊਨ ਕੱਟ ਪਾਵਾਂਗੇ ਜੀ ਅਸੀਂ 3 ਇੰਚ ਦੀ। ਠੀਕ ਹੈ ਜੀ, ਇੱਕ ਵਾਰ ਇਸ ਸਾਈਡ ਤੋਂ ਵੀ ਤੁਸੀਂ 3 ਇੰਚ ਦਾ ਨਿਸ਼ਾਨ ਲਗਾ ਲਓ ਜੀ। ਇਹਨਾਂ ਨੂੰ ਸਟ੍ਰੇਟ ਆਪਸ 'ਚ ਮਿਲਾ ਦਿਓ। ਹੋ ਗਿਆ ਜੀ। ਇਹ ਨਿਸ਼ਾਨ ਦੀ ਕ੍ਰਾਸ ਲਾਈਨ ਖਿੱਚ ਲਓ। ਠੀਕ ਹੈ ਜੀ, ਤਿਰਛੀ ਲਾਈਨ ਜਿਹਨੂੰ ਅਸੀਂ ਬੋਲ ਸਕਦੇ ਹਾਂ। ਹੁਣ ਦੇਖੋ ਜੀ, ਇੱਥੋਂ ਅਸੀਂ ਇੰਚ ਟੇਪ ਰੱਖ ਕੇ ਆਹ 8 ਇੰਚ ਆਪਣੇ ਕੋਲ ਆ ਰਿਹਾ, ਇਸ ਦਾ ਅਸੀਂ ਹਾਫ ਲੈਣਾ 4 ਇੰਚ। ਨਹੀਂ ਪਤਾ ਲੱਗ ਰਿਹਾ, ਹਾਫ ਲੈਣ ਦਾ ਸਹੀ ਨਹੀਂ ਆ ਰਿਹਾ, ਤੁਸੀਂ ਇੰਚੀ ਟੇਪ ਨੂੰ ਇੱਕ ਸਾਈਡ ਤੋਂ ਚੱਕੋ, ਦੂਸਰੀ ਸਾਈਡ ਦੇ ਕਾਰਨਰ ਤੇ ਆ ਕੇ ਤੁਸੀਂ ਮਿਲਾ ਦਿਓ, ਹਾਫ ਇੰਚ ਤੁਹਾਡਾ ਨਿਕਲ ਆਊਗਾ। ਠੀਕ ਹੈ ਜੀ, ਇਸ ਹਿਸਾਬ ਨਾਲ ਨਿਸ਼ਾਨ ਲਗਾਉਣ ਤੋਂ ਬਾਅਦ ਆਹ ਦੇਖੋ ਜੀ, ਅੱਧਾ ਇੰਚ ਅਸੀਂ ਡਾਊਨ ਦਾ ਨਿਸ਼ਾਨ ਲਗਾਉਣਾ ਹੈ ਜੀ। ਇਹ ਆਪਣੀ ਫਰੰਟ ਕੱਟ ਪੈਣੀ ਹੈ ਜੀ। ਠੀਕ ਹੈ ਜੀ, ਆ ਲਓ ਜੀ, ਤੇ ਬਾਕੀ ਦੀ ਕਾਟ ਆਪਣੀ ਬਿਲਕੁਲ ਸਹੀ ਹੈ। ਬਸ ਹਲਕੀ ਹਲਕੀ ਇਹਨੂੰ ਰਾਊਂਡ ਦੇ ਦੇਣਾ। ਜਿਹੜੀ ਅਸੀਂ ਸਟ੍ਰੇਟ ਲਾਈਨ ਖਿੱਚੀ ਸੀ, ਉਸਨੂੰ ਹਲਕੀ ਹਲਕੀ ਉੱਪਰਲੀ ਸਾਈਡ ਤੋਂ ਅਸੀਂ ਰਾਊਂਡ ਸ਼ੇਪ ਦੇ ਦੇਣੀ, ਉਹ ਵੀ ਅੱਧੇ ਕੁ ਇੰਚ ਦੀ ਰਾਊਂਡ ਸ਼ੇਪ ਹੋਣੀ ਹੈ ਜੀ। ਠੀਕ ਹੈ ਜੀ। ਹੁਣ ਅਸੀਂ ਪਹਿਲਾਂ ਜਿਹੜੀ ਸਾਂਝੀ ਕਾਟ, ਆਪਣੀ ਸਾਂਝੀ ਕਾਟ ਪਾਵਾਂਗੇ ਅਸੀਂ, ਜਿਹੜੀ ਤੇ ਆਪਣੀ ਉੱਪਰ ਤੋਂ ਪੈਣੀ ਹੈ, ਆਹ ਵਾਲੇ ਨਿਸ਼ਾਨ ਤੋਂ ਉੱਤੇ ਵਾਲੀ ਕਾਟ, ਜਿਹੜੀ ਇਹ ਸਾਂਝੀ ਕਾਟ ਹੁੰਦੀ ਹੈ। ਠੀਕ ਹੈ ਜੀ, ਜਿਹੜੀ ਦੋਨੇ ਬਾਜੂ ਦੇ ਵਿੱਚ ਪੈਂਦੀ ਹੈ। ਠੀਕ ਹੈ ਜੀ। ਹਾਂਜੀ, ਤੇ ਆਪਣੇ ਕੋਲ ਮੂਹਰੀ ਹੈਗੀ ਹੈ ਜੀ 4.5 ਇੰਚ ਜੀ। ਆਪਾਂ ਮੂਹਰੀ ਦਾ ਨਿਸ਼ਾਨ ਰੱਖ ਕੇ, ਠੀਕ ਹੈ ਜੀ, 1.5 ਇੰਚ ਦਾ ਮਾਰਜਨ। ਠੀਕ ਹੈ ਜੀ। ਹੁਣ ਇੱਥੋਂ ਸਟ੍ਰੇਟ ਲਾਈਨ ਖਿੱਚ ਲੈਣੀ ਹੈ ਜੀ, ਸਟ੍ਰੇਟ ਸੌਰੀ ਆਪਣੀ ਤਿਰਛੀ ਲਾਈਨ ਖਿੱਚ ਲੈਣੀ ਹੈ। ਠੀਕ ਹੈ ਜੀ। ਇਹ ਨਿਸ਼ਾਨ ਨੂੰ ਇਹਦੇ ਨਾਲ ਮਿਲਾ ਦੇਣਾ ਅਸੀਂ, ਕਟਿੰਗ ਕਰ ਦੇਣੀ ਹੈ ਜੀ। ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜਿੱਥੇ ਕੁਝ ਨਹੀਂ ਸਮਝ ਆਇਆ ਹੋਵੇ, ਤੁਸੀਂ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਠੀਕ ਹੈ ਜੀ। ਦੋਨੋਂ ਬਾਜੂਸ ਨੂੰ ਅਸੀਂ ਓਪਨ ਕਰ ਲੈਣਾ। ਸੈਂਟਰ ਦੇ ਵਿੱਚ ਪਹਿਲੇ ਅਸੀਂ ਨਿਸ਼ਾਨ ਲਗਾਉਣਾ ਹੈ। ਆ ਲਓ ਜੀ, ਮੈਂ ਕੱਟ ਲਗਾ ਲਿਆ ਜੀ। ਇਹ ਜਿਹੜੀ ਇਹ ਅਸੀਂ ਹੁਣ ਕਾਟ ਪਾਉਣੀ ਆ ਜੀ, ਇਹ ਕਾਟ ਆਪਣੀ ਕਮੀਜ਼ ਦੇ ਦੋਨੇ ਪੱਲਿਆਂ ਦੇ ਵਿੱਚ ਆਉਣੀ, ਕਮੀਜ਼ ਦੇ ਅੱਗੇ ਵਾਲੇ ਹਿੱਸੇ 'ਚ। ਠੀਕ ਹੈ ਜੀ। ਦੋਨੋਂ ਸਾਈਡ ਤੇ ਅਲੱਗ-ਅਲੱਗ ਬਾਜੂ 'ਚ ਆਉਣੀ ਅਟੈਚ ਹੈ। ਠੀਕ ਹੈ ਜੀ। ਇੱਥੋਂ ਅਸੀਂ ਰੱਖ ਕੇ, ਇੱਥੋਂ ਅਸੀਂ ਕੈਂਚੀ ਰੱਖ ਕੇ ਬਸ ਅੱਧੇ ਇੰਚ ਦੀ ਜਿਹੜੀ ਅਸੀਂ ਨਿਸ਼ਾਨ ਲਗਾਏ ਸੀ, ਉਹ ਅਸੀਂ ਕਟਿੰਗ ਕਰ ਲਿਆ ਜੀ। ਠੀਕ ਹੈ ਜੀ। ਆ ਦੇਖੋ ਜੀ, ਹੁਣ ਕਿੰਨੀ ਵਧੀਆ ਆਪਣੀ ਆਉਣੀ ਹੈ। ਆ ਲਓ ਜੀ। ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ ਜੀ।